ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਅਬ ਮੋਰੋ ਨਚ ਨੂੰ ਰਹੋ, ਲਾਲ ਰਗੀਲਾ ਸਹਜੇ ਪਾਇਓ, ਸਤਿਗੁਰ ਬਚਨ ਲਹੋ। ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਇਹ ਪ੍ਰਿਆ ਪਾਠ ਹੈ। ਪ੍ਰਿਆ ਬਚਨ ਉਪਹਾਸ ਕਹੋ, ਐੜੇ ਕੰਨੇ ਦੇ ਨਾਲ ਪਾਠ ਹੈ। ਪ੍ਰਿਆ ਬਚਨ ਉਪਹਾਸ ਕਹੋ, ਕਈ ਸਰੂਪਾਂ ਚ ਪ੍ਰਿਆ ਪਾਠ ਵੀ ਆਇਆ। ਪ੍ਰਿਆ ਸੱਚ ਦੂਸਰਾ ਪਾਠ ਹੈ, ਪਹਿਲਾਂ ਪ੍ਰਿਆ ਹੀ ਕਰਵਾਇਆ ਸੀ, ਪਰ ਪ੍ਰਿਆ ਦੂਸਰਾ ਪਾਠ ਹੈ, ਪ੍ਰਿਆ ਪਹਿਲਾ ਪਾਠ ਹੈ, ਯਾਦ ਰੱਖਣਾ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲੱਜੋ। ਲੱਜੋ ਪਦ ਕਸ ਕੇ ਉਚਾਰਨ ਕਰਨਾ। ਜਿਉ ਕਨਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭਏ ਹੈ ਬਾਰ ਹੈ, ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਘਰੀ ਪਲ ਮੂਰਤ ਘਰੀ ਪਲੋ। ਬਜਾਵਨ ਹਾਰੋ ਊਠ ਸਿਧਾਰਿਓ, ਤਬ ਫਿਰ ਬਾਜ ਨ ਭਇਓ। ਬਜਾਵਨ ਹਾਰੋ ਊਠ ਸਿਧਾ ਸਿਧਾਰਿਓ, ਇੱਥੇ ਵਿਸਰਾਮ। ਤਬ ਫਿਰ ਬਾਜ ਨ ਭਇਓ। ਜੈਸ ਜੈਸੇ ਕੁੰਭ ਉਦਕਪੂਰ ਆਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੈ ਮਹਿ ਡਾਰਿਓ, ਅੰਬੈ ਅੰਬ ਮਿਲੋ।
ਸਾਰਗ ਮਹੱਲਾ ਪੰਜਵਾ। ਆਪ ਪੁੱਛੇ ਕਿਆ ਕਹਾ ਕਿਆ ਕਹਾ।
ਅਬ ਪੁੱਛੇ ਕਿਆ ਕਹਾ।
ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਸਿਓ ਗਹਿ ਰਹਾ।
ਬਾਵਰ ਬੇਖਸਿਓ ਗਹਿ ਰਹਾ।
ਰਹਾਉ। ਦੁਲਭ ਜਨਮ ਚਰੰਕਾਲ ਪਾਇਓ,
ਦਲਭ ਜਨਮ ਚਿਰੰਕਾਲ ਪਾਇਓ, ਇੱਥੇ ਵਿਸਰਾਮ ਹੈ।
ਜਾਤੋ ਕੌਡੀ ਬਦਲਹਾ।
ਬਦਲਹਾ ਪਾਠ ਕਰਨਾ ਹੈ, ਬਦਲਹਾ ਨਹੀਂ ਕਹਿਣਾ, ਬਦਲ ਹਾ ਯਾਨੀ ਬਦਲ ਤੇ ਵਿੱਚ ਡੈਸ਼ ਦੇ ਕੇ ਬੋਲਣਾ ਹੈ, ਪਾਠ ਇਕੱਠਾ ਹੈ।
ਬਦਲਹਾ।
ਜਾਤੋ ਕੌਡੀ ਬਦਲ ਹਾ।
ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜਿਵਹਾ।
ਹਾਂਜੀ, ਇਹ ਵੀ ਜਿਵਹਾ ਪਾਠ ਕਰਨਾ, ਜਿਵਹਾ ਨਹੀਂ ਕਹਿਣਾ, ਜਿਵ ਤੇ ਹਾ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਕਾਥੂਰੀ ਕੋ ਗਾਹਕ ਆਇਓ, ਇੱਥੇ ਵਿਸਰਾਮ।
ਜਿਵਹਾ।
ਲਾਦਿਓ ਕਾਲਰ ਬਿਰਖ ਜਿਵਹਾ, ਹਾਂ ਜਿਵਹਾ।
ਜਿਵਹਾ। ਜਿਵਹਾ। ਜਿਵਹਾ।
ਆਇਓ ਲਾਭ ਲਾਭਣ ਕੈ ਤਾਈ।
ਜਿਵਹਾ ਦਾ ਅਰਥ ਹੈ ਜਿਵੇਂ,
ਮੋਹਨ ਠਗੌਰੀ ਸਿਓ।
ਜਿਵਾਹਾ ਨਹੀਂ ਹੈ ਇਹਦੇ ਵਿੱਚ, ਜਿਵੇਂ ਬਲਦ ਆਪਣੇ ਉੱਪਰ ਕੱਲਰ ਲੱਦ ਲਵੇ। ਲਾਦਿਓ ਕਾਲਰ ਬਿਰਖ ਜਿਵਹਾ।
ਆਇਓ ਲਾਭ ਲਾਭਣ ਕੈ ਤਾਈ, ਮੋਹਨ ਠਗੌਰੀ ਠਾਗੌਰੀ ਸਿਓ ਉਲਝ ਪਹਾ।
ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਾਗੌਰੀ ਸਿਓ ਉਲਝ ਪਹਾ।
ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹ ਅਵਸਰ ਕਦ ਲਹਾ।
ਕਦ ਪੋਲਾ ਹੀ ਬੋਲਣਾ, ਕਦ ਨਹੀਂ ਕਹਿਣਾ।
ਸਗਲ ਪ੍ਰਾਦ ਏਕ ਗੁਣ ਨਾਹੀ, ਠਾਕੁਰ ਛੋਡੋ ਦਾ
ਛੋਡਹਿ ਠਾ
ਠਾਕੁਰ ਛੋਡਹਿ ਦਾਸ ਭਜਹਾ।
ਭਜਾਹਾ ਨਹੀਂ, ਭਜਹਾ, ਭਜਹਾ ਪੋਲਾ ਹੀ ਬੋਲਣਾ।
ਭਜਹਾ ਭਜਹਾ। ਆਈ ਮਸਤ ਜੜਵਤ ਕੀ ਨਿਆਈ, ਜਿਉ
ਹਾਂ, ਜੜਵਤ ਆ। ਹਾਂਜੀ।
ਜਿਉ ਤਸਕਰ ਦਰ ਸਾਨਾਹਾ ਸਾਨਹਾ।
ਆਈ ਮਸਟ ਜੜਵਤ ਕੀ ਨਿਆਈ, ਇੱਥੇ ਵਿਸਰਾਮ ਹੈ। ਜੋ ਤਸਕਰ ਦਰ ਸਾਨੇਹਾ ਉਚਾਰਨ ਕਰਨਾ, ਸਾਨਹਾ ਨਹੀਂ ਕਹਿਣਾ, ਸਾਨੇਹਾ। ਹਾਂਜੀ।
ਆਈ ਮਸਤ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨੇਹਾ।
ਸਾਂ ਸਾਨੇਹਾ ਹਾਂ
ਆਪਨ ਆਨ ਉਪਾਉ ਨ ਕੋ ਸੂਝੈ, ਹਰ ਦਾਸਾ ਸਰਣੀ ਪਰ ਰਹਾ।
ਸਾਂ ਸਾਨੇਹਾ। ਵਿੱਚ ਜਿਹੜੀ ਬਿੰਦੀ ਹੈ ਨਾ, ਸਾਂ ਸਾਨੇਹਾ, ਇਸ ਤਰ੍ਹਾਂ ਸਾਨੇਹਾ।
ਕਹੋ ਨਾਨਕ ਤਬ ਹੀ ਮਨ ਛੁੱਟੀਐ, ਜੋ ਸਗਲੇ ਔਗਣ ਮੇਟ ਧਰਹਾ।
ਧਰਾਹਾ ਨਹੀਂ ਭਾਈ, ਧਰਹਾ।
ਤਰਹਾ
ਇਹ ਕਿੱਥੇ ਲਾਉਣਾ ਜਮਕ?
ਤਰਹਾ।
ਕਹੋ ਨਾਨਕ ਤਬ ਹੀ ਮਨ ਛੁੱਟੀਐ, ਜੋ ਸਗਲੇ ਔਗਨ ਮੇਟ ਧਰਹਾ।
ਸਾਰਗ ਮਹੱਲਾ ਪੰਜਵਾ। ਮਾਈ ਧੀਰ ਰਹੀ ਪ੍ਰਿ ਬਹੁਤ ਬਿਰਾਗਿਓ, ਅਨਿਕ ਭਾਂਤ ਅਨੂਪ ਰੰਗ ਰੇ, ਤਿਨ ਸਿਓ ਰੁਚੈ ਨ ਲਾਗਿਓ। ਰਹਾਉ। ਨਿਸ ਬਾਸੁਰ ਪ੍ਰਿ ਪ੍ਰਿ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ। ਹਾਰ ਕੱਜ
ਨੀਂਦ ਪਲਕ ਨਹੀਂ ਜਾਗਿਓ।
ਨਿਸ ਬਾਸੁਰ ਪ੍ਰਿ ਪ੍ਰਿ ਮੁਖ ਟੇਰੋ, ਨੀਂਦ ਪਲਕ ਨਹੀਂ ਜਾਗਿਓ।
ਬੋਲਿਆ ਕਰ।
ਹਾਰ ਕੱਜਰ ਬਸਤਰ ਅਨਿਕ ਸੀਗਾਰ ਰੇ।
ਹਾਰ ਕੱਜਰ, ਕੱਜਰ ਥੋੜਾ ਜਿਹਾ ਕਸ ਕੇ ਬੋਲਣਾ, ਕੱਜਲ ਦਾ ਵਾਚਕ ਹੈ। ਹਾਰ ਕੱਜਰ ਬਸਤਰ ਅਨਿਕ ਸੀਗਾ ਸੀਗਾਰ ਰੇ।
ਬਿਨ ਪਿਰ ਸਭੈ ਬਿਖ ਲਾਗਿਓ।
ਪੁੱਛੋ ਪੁੱਛੋ ਦੀਨ ਭਾਂਤ ਕਰ।
ਹਾਂ, ਪੂਛੋ ਪੂਛੋ ਦੀਨ ਭਾਂਤ ਕਰ, ਇੱਥੇ ਵਿਸਰਾਮ।
ਕੋ ਕਹੈ ਪ੍ਰੈ ਦੇ ਸੰਗਿਓ।
ਕੋ ਕਹੈ ਪ੍ਰਿਆ ਦੇ ਸੰਗਿਓ।
ਹੀਓ ਦੇਉ ਸਭ ਮਨ ਤਨ ਅਰਪਉ।
ਹੀਓ ਦੇਉ, ਹੀਓ ਦੇਉ ਸਭ ਮਨ ਤਨ ਅਰਪਉ।
ਸੀਸ ਚਰਨ ਪਰ ਰਾਖਿਓ।
ਸੀਸ ਚਰਨ ਪਰ ਰਾਖਿਓ।
ਹੀਓ ਦੇਉ ਸਭ ਮਨ ਤਨ ਅਰਪਉ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਅਮੋਲ ਦਾਸਰੋ, ਦੇਉ ਸਾਧ ਸੰਗਤ ਅਰਦਾਗਿਓ।
ਚਰਨ ਬੰਦਨਾ ਅਮੂਲ ਦਾਸਰੋ, ਇੱਥੇ ਵਿਸਰਾਮ। ਦੇਉ ਸਾਧ ਸੰਗਤ ਅਰ ਦਾਗਿਓ।
ਕਰੋ ਕਿਰਪਾ ਮੋਹ ਪ੍ਰਭੂ ਮਿਲਾਵਹੁ, ਨਿਮਖ ਦਰਸ ਪੇਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ, ਮੇਰਾ ਮਨ ਅਨਦਿਨ ਸੀਤ ਲਾਗਿਓ। ਕਹੋ ਨਾਨਕ ਰਸ ਮੰਗਲ ਗਾਏ, ਸ਼ਬਦ ਅਨਾਹਦ ਬਾਜਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।